ਗਿਆਰਾਂ ਸੌ ਵੋਟ ਬਣੀ ਆ ਕੁਲਤਾਰ ਸੰਧਵਾਂ ਦੇ ਪਿੰਡ, ਸਪੀਕਰ ਆ ਪੰਜਾਬ ਦਾ। ਆ ਬਠਿੰਡੇ ਕੋਲੇ ਪਿੰਡ ਆ ਸਿਵੀਆਂ, ਗਿੱਲਪੱਤੀ, ਇਹਨਾਂ ਪਿੰਡਾਂ 'ਚ ਗਿਆ ਮੈਂ। ਇਹ ਕਹਿੰਦੇ ਬਾਈ ਰੇਹੜੀ ਲਾਉਣੇ ਆ ਬਠਿੰਡੇ ਅਸੀਂ, ਤੇ ਭਈਏ ਬਰਾਬਰ ਰੇਹੜੀ ਨਹੀਂ ਲੱਗਣ ਦਿੰਦੇ। ਕਹਿੰਦੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ। ਜੇ ਬੰਦਾ ਹੀ ਨਹੀਂ ਇਕੱਠਾ ਫੂਕ ਸਕਦੇ ਤੇ ਇਕੱਠੇ ਹੋ ਕੇ ਲੜ ਕਿੱਥੋਂ ਪਵੋਗੇ? ਇੱਕ ਭਈਏ ਨੂੰ ਇੰਨੀ ਗੱਲ ਕਹੀ ਸੀ ਬੰਦੇ ਨੇ, ਪਿੰਡ ਦੇ ਨੇ, ਵੀ ਯਾਰ ਨੀਕਰ ਨਾ ਪਾ ਕੇ ਰੱਖ, ਕੁੜੀਆਂ ਮੁਟਿਆਰਾਂ ਨੇ ਘਰੇ, ਪਜਾਮਾ ਪਾ ਲਿਆ ਕਰ। ਇੰਨੀ ਗੱਲ ਬਦਲੇ ਰਾਤ ਨੂੰ ਸਾਰੇ ਟੱਬਰ ਨੂੰ ਵੱਢ ਕੇ ਮਾਰ ਕੇ ਤੁਰ ਗਿਆ ਸੀ ਭਈਆ। ਕਿਹੜੀ ਕਲਾਸ 'ਚ? ਦਸਵੀਂ 'ਚ। ਪੰਜਾਬੀ ਦੀਆਂ ਲਗਾ ਮਾਤਰਾ ਕਿੰਨੀਆਂ ਹੁੰਦੀਆਂ? ਲੈ ਬਾਪੂ ਬਚ ਗਈ। ਦੇਖੋ, ਇੱਕ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਚਾਹੇ ਚਿੱਟੇ ਦਾ ਦੌਰ ਹੋਵੇ, ਚਿੱਟੇ ਦਾ ਪ੍ਰਕੋਪ ਹੋਵੇ, ਚਾਹੇ ਤੁਹਾਡੀ ਬੋਲੀ ਨੂੰ ਮਾਰਨਾ ਹੋਵੇ, ਚਾਹੇ ਪ੍ਰਵਾਸ ਹੋਵੇ, ਚਾਹੇ ਪਾਣੀਆਂ ਦਾ ਡੂੰਘਾ ਹੋਣਾ ਹੋਵੇ, ਜ਼ਹਿਰੀਲਾ ਹੋਣਾ ਹੋਵੇ, ਚਾਹੇ ਭਈਆਂ ਦੇ ਕਬਜ਼ੇ ਹੁੰਦੇ ਹੋਣ, ਇਹ ਸਾਰੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਕਿਸੇ ਵੀ ਰੂਪ ਦੇ ਵਿੱਚ, ਕਿਸੇ ਵੀ ਤਰੀਕੇ ਦੇ ਨਾਲ ਤੁਹਾਡੀ ਕੌਮ ਦੀ ਨਸਲਕੁਸ਼ੀ ਕਿਵੇਂ ਕਰਨੀ ਹੈ, ਇਹ ਵਰਤਾਰੇ ਉਹ ਨੇ, ਇਹ ਆਮ ਵਰਤਾਰੇ ਨਹੀਂ ਆ। ਪਚਾਨਵੇਂ ਦੇ ਵਿੱਚ, ਛਿਆਨਵੇਂ ਦੇ ਵਿੱਚ ਜਾ ਕੇ ਖਾੜਕੂ ਲਹਿਰ ਸਮਾਪਤ ਹੁੰਦੀ ਹੈ। ਉਸ ਤੋਂ ਬਾਅਦ ਸ਼ੀਸ਼ੀਆਂ ਆਉਂਦੀਆਂ ਕਰੈਕਸ ਦੀਆਂ, ਫਿਰ ਆਈ ਸਮੈਕ, ਸਮੈਕ ਤੋਂ ਬਾਅਦ ਆ ਗਈਆਂ ਗੋਲੀਆਂ ਜੀਭ ਤੇ ਰੱਖਣ ਵਾਲੀਆਂ। ਹੁਣ ਚਿੱਟੇ ਤੋਂ ਬਾਅਦ ਜੀਭ ਤੇ ਰੱਖਣ ਵਾਲੀ ਗੋਲੀ ਸਰਕਾਰ ਦਿੰਦੀ ਆ, ਉਹਦਾ ਕਾਰਡ ਬਣਦਾ ਹਸਪਤਾਲ 'ਚ। ਉਹ ਕਹਿੰਦਾ ਜੀਭ ਤੇ ਰੱਖ ਲਿਆ ਕਰੋ, ਚਿੱਟਾ ਛੱਡ ਦਿਓਗੇ। ਉਹ ਸਭ ਤੋਂ ਜ਼ਿਆਦਾ ਖਤਰਨਾਕ ਹੈ। ਜਿਉਂਦੇ ਤਾਂ ਰਹੋਗੇ ਜਿਹੜੇ ਗੋਲੀਆਂ ਖਾਂਦੇ ਆ, ਪਰ ਅੰਦਰੋਂ ਬੱਚਾ ਪੈਦਾ ਕਰਨ ਵਾਲੀ ਤਾਕਤ ਹੈ ਜਿਹੜੀ, ਸ਼ੁਕਰਾਣੂ ਆ ਜਿਹੜੇ, ਸਮਰੱਥਾ ਜਿਹੜੀ, ਤੱਤ ਆ ਜਿਹੜੇ, ਉਹ ਮਰ ਜਾਣੇ ਆ। ਜਦੋਂ ਬੱਚਾ ਪੈਦਾ ਕਰਨ ਵਾਲੇ ਤੱਤ ਮਰ ਗਏ, ਬੱਚੇ ਪੈਦਾ ਹੋਣੋਂ ਹਟ ਗਏ, ਅਸੀਂ ਆਪੇ ਹੀ ਮਰ ਜਾਣਾ। ਦੇਖੋ, ਪੰਜਾਬ ਦੀ ਧਰਤੀ, ਜਿਹੜੀ ਧਰਤੀ ਬਾਰੇ ਕਹਾਵਤ ਬਣੀ ਕਿ ਬੰਦਾ ਵੱਢ ਕੇ ਦੱਬ ਦਿਓ ਹਰਾ ਹੋ ਜਾਂਦਾ, ਇੰਨੀ ਜ਼ਰਖੇਜ਼ ਧਰਤੀ ਹੈ, ਇੰਨੇ ਯੋਧੇ ਜਰਵਾਣੇ ਪੈਦਾ ਹੋਏ ਧਰਤੀ ਦੇ ਉੱਤੋਂ, ਉਹ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲਵਾਂਗੇ, ਕਿਹਨੇ ਸੋਚਿਆ ਸੀ ਬਾਈ? ਤੁਹਾਡੇ ਮਾਨਸਾ ਵੀ, ਬਠਿੰਡੇ, ਬਰਨਾਲਾ, ਪਟਿਆਲਾ, ਲੁਧਿਆਣਾ, ਹਰ ਛੋਟੇ ਵੱਡੇ ਸ਼ਹਿਰ ਦੇ ਵਿੱਚ ਸੈਂਟਰ ਖੁੱਲ੍ਹੇ ਆ, ਟੈਸਟ ਟਿਊਬ ਬੇਬੀ ਸੈਂਟਰ, ਜਿੱਥੇ ਟੀਕੇ ਨਾਲ ਜਵਾਕ ਲੈਣ ਲੱਗ ਗਏ। ਉਹਨਾਂ ਸੈਂਟਰਾਂ ਦੇ ਵਿੱਚ ਸਪਰਮ ਬੀਰਜ ਯੂਪੀ ਬਿਹਾਰ ਦੇ ਭਈਆਂ ਦਾ ਆ ਗਿਆ।
ਉਹ ਕਹਿੰਦੇ ਆ ਕਿਸੇ ਵੀ ਤਰੀਕੇ ਦੇ ਨਾਲ ਜੇ ਇਹ ਨਸਲ ਨੂੰ ਮਾਰਨਾ ਹੈ, ਜੇ ਇਹ ਕੌਮ ਨੂੰ ਖਤਮ ਕਰਨਾ ਹੈ, ਇਹਨਾਂ ਦਾ ਡੀਐਨਏ ਬਦਲਣਾ ਪੈਣਾ, ਇਹਨਾਂ ਦਾ ਖੂਨ ਬਦਲਣਾ ਪੈਣਾ, ਬੀ ਬਦਲਣਾ ਪੈਣਾ। ਅਣਖਾਂ, ਜੁਰਤਾਂ, ਦਲੇਰੀਆਂ, ਕਿਰਦਾਰ ਖੂਨ 'ਚ ਹੁੰਦੇ ਨੇ। ਇਹ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਹਜ਼ਾਰਾਂ ਸਾਲ ਤੋਂ ਤੁਰਿਆ ਆਉਂਦਾ ਤੁਹਾਡਾ ਖੂਨ ਹੈ। ਉਹ ਖੂਨ ਜਿਹੜਾ ਹਮੇਸ਼ਾ ਨਾਬਰੀ ਦਾ ਪ੍ਰਤੀਕ ਰਿਹਾ ਹੈ, ਉਹ ਖੂਨ ਜਿਹੜਾ ਹਮੇਸ਼ਾ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਿਆ, ਜੱਗਿਆਂ ਦੁੱਲਿਆਂ ਦਾ ਖੂਨ ਹੈ, ਜਿਉਣਿਆਂ ਸੁੱਚਿਆਂ ਦਾ ਖੂਨ ਹੈ, ਬੋਤਾ ਸਿਉਂ ਗਰਜਾ ਸਿਉਂ ਦਾ ਖੂਨ ਹੈ, ਸੁੱਖਾ ਸਿਉਂ ਮਹਿਤਾਬ ਸਿਉਂ ਦਾ ਖੂਨ ਹੈ, ਅਕਾਲੀ ਫੂਲਾ ਸਿਉਂ ਦਾ ਖੂਨ ਹੈ, ਭਾਈ ਜੀਵਨ ਭਾਈ ਜੈਤਿਆਂ ਦਾ ਖੂਨ ਹੈ। ਇਸ ਖੂਨ ਨੂੰ ਕਿਵੇਂ ਮਾਰਨਾ, ਉਹਨਾਂ ਨੂੰ ਪਤਾ ਵੀ ਵੱਡੇ ਵੱਡੇ ਘੱਲੂਘਾਰਿਆਂ 'ਚ ਖੂਨ ਡੋਲ੍ਹ ਕੇ ਦੇਖ ਲਿਆ, ਮੁਕਾ ਕੇ ਦੇਖ ਲਿਆ। ਗਿਣਤੀ ਦੇ ਸਤਾਰ੍ਹਵੀਂ ਸਦੀ 'ਚ ਗਿਣਤੀ ਦੇ ਪੰਦਰਾਂ ਹਜ਼ਾਰ ਰਹਿ ਗਏ ਸੀ, ਘਰ-ਬਾਰ ਛੱਡ ਕੇ ਜੰਗਲਾਂ 'ਚ ਵਗ ਗਏ ਸੀ। ਉੱਥੋਂ ਉੱਠ ਕੇ ਵੀ ਇਹ ਕੌਮ ਨੇ ਦੁਬਾਰਾ ਰਾਜ ਭਾਗ ਕਾਇਮ ਕਰ ਲਿਆ ਸੀ। ਉਹ ਕੌਮ ਹੈ। ਝੂਠੇ ਮੁਕਾਬਲਿਆਂ 'ਚ ਮਾਰ ਕੇ ਦੇਖ ਲਏ, ਮੁੱਕੇ ਨਹੀਂ। ਫਾਂਸੀਆਂ ਚਾੜ੍ਹ ਕੇ ਦੇਖ ਲਏ, ਮੁੱਕੇ ਨਹੀਂ। ਜੇ ਨਿਬੇੜਨੇ ਆ, ਮੁਕਾਉਣੇ ਆ, ਖਤਮ ਕਰਨੇ ਆ, ਡੀਐਨਏ ਬਦਲ ਦਿਓ। ਜਦੋਂ ਖੂਨ ਬਦਲਿਆ ਗਿਆ, ਨਸਲਾਂ ਬਦਲੀਆਂ ਗਈਆਂ, ਨਾ ਅਣਖਾਂ ਰਹਿਣੀਆਂ ਨੇ, ਨਾ ਕਿਰਦਾਰ ਜਿਉਂਦੇ ਰਹਿਣੇ ਨੇ, ਨਾ ਦਲੇਰੀਆਂ ਰਹਿਣੀਆਂ ਨੇ। ਸੋ ਇਸ ਕਰਕੇ ਵਰਤਾਰਾ ਆਮ ਨਹੀਂ। ਨਹੀਂ ਚਿੱਟਾ ਕੀ ਚੀਜ਼ ਆ ਬਾਈ, ਸਰਕਾਰ ਚਾਹਵੇ ਪੰਜਾਂ ਦਿਨਾਂ 'ਚ ਖਤਮ ਕਰ ਸਕਦੀ ਆ। ਕਰੋਨੇ ਵੇਲੇ ਤਿੰਨ ਸਵਾ ਤਿੰਨ ਕਰੋੜ ਬੰਦਾ ਘਰਾਂ 'ਚ ਵਾੜਤਾ ਸੀ। ਕੋਈ ਸੱਥਾਂ 'ਚ ਬੰਦਾ ਬੈਠਾ, ਕੋਈ ਬਾਬਾ ਤਾਂਸ ਖੇਡਦਾ ਦੇਖਿਆ ਕਿਸੇ ਨੇ? ਕੋਈ ਗਲੀਆਂ ਬੀਹਾਂ 'ਚ ਬੰਦਾ ਦਿਖ- ਦਿਖਦਾ ਸੀ ਕਿਤੇ? ਸੜਕਾਂ ਤੇ ਕੋਈ ਗੱਡੀ ਘੁੰਮਦੀ ਸੀ? ਤਿੰਨ ਸਵਾ ਤਿੰਨ ਕਰੋੜ ਬੰਦਾ ਜੇ ਘਰਾਂ 'ਚ ਤਾੜਿਆ ਬਾੜਿਆ ਜਾ ਸਕਦਾ, ਚਿੱਟਾ ਵੇਚਣ ਵਾਲਾ ਦਾ ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਬੰਦਾ ਹੋਣਾ ਪੂਰੇ ਪੰਜਾਬ 'ਚ। ਆ ਸਾਰੀ ਸੀਆਈਡੀ ਫਿਰਦੀ ਹੈ, ਇੰਟੈਲੀਜੈਂਸੀ ਆਉਂਦੀ ਹੈ, ਕੱਲੇ ਕੱਲੇ ਬੰਦੇ ਬਾਰੇ ਪਤਾ ਵੀ ਕਿਹੜੇ ਪਿੰਡ 'ਚੋਂ ਕਿੰਨੇ ਬੰਦੇ ਯੂਨੀਅਨ ਦੇ ਨਾਲ ਹੈ, ਕਿੰਨੇ ਬੰਦੇ ਚਿੱਟਾ ਪੀਂਦੇ ਆ, ਕਿੰਨੇ ਵੇਚਦੇ ਆ, ਕੱਲਾ ਕੱਲਾ ਬੰਦਾ ਨੋਟ ਹੈ, ਪਰ ਫੜਦਾ ਨਹੀਂ। ਆ ਚਾਰ ਡੋਡੇ ਬੀਜ ਲਓ ਇੱਥੇ ਭੁੱਕੀ ਦੇ ਕਿਤੇ, ਖਸਖਸ ਬੀਜ ਲਓ, ਨਾਲ ਹੀ ਨਾਲ ਫੜ ਕੇ ਲੈ ਜਾਂਦੇ ਆ, ਪਰ ਚਿੱਟਾ ਵੇਚਣ ਵਾਲੇ ਨਹੀਂ ਫੜਨੇ। ਪਰਚੂਨ ਦੀਆਂ ਦੁਕਾਨਾਂ ਤੇ ਬੁੜੀਆਂ ਬੈਠੀਆਂ ਚਿੱਟਾ ਵੇਚੀ ਜਾਂਦੀਆਂ। ਸੋ ਇਸ ਕਰਕੇ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੁਹਾਨੂੰ ਇੱਕ ਪਾਸਿਓਂ ਨਹੀਂ, ਚਾਰ ਚੁਫੇਰੋਂ ਘੇਰਾ ਪਿਆ ਵਾ। ਆ ਦੂਜੇ ਪਾਸੇ ਭਈਏ ਆ ਗਏ, ਸੱਤਰ ਬਹੱਤਰ ਲੱਖ ਭਈਆ ਪੰਜਾਬ 'ਚ ਇਕੱਠਾ ਹੋ ਕੇ ਬਹਿ ਗਿਆ ਬਾਈ। ਆ ਖੜ੍ਹ ਜਾਓ ਦਸ ਸਾਲ, ਪੰਜਾਬ ਦਾ ਮੁੱਖ ਮੰਤਰੀ ਕੋਈ ਯੂਪੀ ਬਿਹਾਰ ਦਾ ਭਈਆ ਹੋਊਗਾ। ਪਿੰਡਾਂ ਦੇ ਸਰਪੰਚ ਭਈਏ ਬਣਨ ਲੱਗ ਗਏ।
ਆ ਦੁਆਬੇ 'ਚ ਮੈਂ ਜਾਂਦਾ ਰਹਿੰਦਾ, ਸੁਲਤਾਨਪੁਰ ਲੋਧੀ ਦੇ ਕੋਲੇ, ਕਪੂਰਥਲੇ 'ਚ ਪੰਜ ਛੇ ਪਿੰਡਾਂ ਦੇ ਸਰਪੰਚ ਭਈਏ ਬਣ ਗਏ। ਮੁਕਤਸਰ ਦੇ ਇੱਕ ਪਿੰਡ ਦਾ ਜਿਹੜਾ ਸਰਪੰਚ ਆ, ਭਈਆ ਬਣਿਆ ਬੈਠਾ। ਸਾਡੇ ਲੋਕਾਂ ਨੇ ਭਈਏ ਪਹਿਲਾਂ ਮੋਟਰਾਂ ਦੇ ਖੇਤਾਂ 'ਤੇ ਲਿਆਂਦੇ, ਹੁਣ ਘਰਾਂ 'ਚ ਚੁੱਲ੍ਹਿਆਂ ਤੇ ਚੜ੍ਹਾ ਲਏ। ਫਿਰ ਆਪਾਂ ਕਹਿੰਦੇ ਬੁੜੀਆਂ ਕੁੜੀਆਂ ਭਜਾ ਕੇ ਲੈ ਗਏ। ਇਹ ਬਲਾੜ ਮਹਿਮੇ ਦੀ ਘਟਨਾ। ਇੱਕ ਭਈਏ ਨੂੰ ਇੰਨੀ ਗੱਲ ਕਹੀ ਸੀ ਬੰਦੇ ਨੇ, ਪਿੰਡ ਦੇ ਨੇ, ਵੀ ਯਾਰ ਨੀਕਰ ਨਾ ਪਾ ਕੇ ਰੱਖ, ਕੁੜੀਆਂ ਮੁਟਿਆਰਾਂ ਦੇ ਘਰੇ ਪਜਾਮਾ ਪਾ ਲਿਆ ਕਰ। ਇੰਨੀ ਗੱਲ ਬਦਲੇ ਰਾਤ ਨੂੰ ਸਾਰੇ ਟੱਬਰ ਨੂੰ ਵੱਢ ਕੇ ਮਾਰ ਕੇ ਤੁਰ ਗਿਆ ਸੀ ਭਈਆ। ਸਾਡੀਆਂ ਨੌਕਰੀਆਂ ਦੇ ਉੱਤੇ ਆ ਜਿੰਨੇ ਜੇਈ ਰੱਖੇ ਸਰਕਾਰ ਨੇ ਬਿਜਲੀ ਬੋਰਡ ਦੇ ਵਿੱਚ, ਵੈਟਰਨਰੀ ਇੰਸਪੈਕਟਰ ਰੱਖੇ ਐ, ਪਟਵਾਰੀ ਰੱਖੇ ਐ, ਵਾਟਰ ਵਰਕਸ ਮਹਿਕਮੇ 'ਚ ਰੱਖੇ ਐ। ਭਗਵੰਤ ਮਾਨ ਕਹਿੰਦਾ ਕਿ ਛੱਤੀ ਹਜ਼ਾਰ ਨੌਕਰੀ ਦੇਤੀ। ਉਹਨੂੰ ਐ ਤਾਂ ਪੁੱਛ ਲਓ ਕਿ ਛੱਤੀ ਹਜ਼ਾਰ ਦੇ ਵਿੱਚ ਯੂਪੀ, ਬਿਹਾਰ, ਰਾਜਸਥਾਨ, ਹਰਿਆਣਾ, ਹਿਮਾਚਲ ਦੇ ਕਿੰਨੇ ਆ? ਪਚਵੰਜਾ ਪਰਸੈਂਟ ਬੰਦੇ ਬਾਹਰਲੇ ਆ। ਸਰਕਾਰ ਸਾਡੇ ਗਰੀਬਾਂ ਦਾ, ਮਜ਼ਦੂਰਾਂ ਦਾ ਇਹਨਾਂ ਨੇ ਖੋਹ ਲਿਆ ਕੇ। ਸ਼ੈਲਰਾਂ ਤੇ ਇਹ ਆ ਗਏ, ਭੱਠਿਆਂ ਤੇ ਇਹ ਆ ਗਏ, ਕਾਰਖਾਨਿਆਂ 'ਚ ਇਹ ਆ ਗਏ, ਟੋਲ ਪਲਾਜ਼ਿਆਂ ਤੇ ਇਹ ਆ ਗਏ, ਕੁੱਲ ਰੇਹੜੀ ਤੇ ਇਹ ਆ ਗਏ। ਜੋੜੀਆਂ ਲਾਉਣ ਦਾ ਕੰਮ, ਰੰਗ ਕਰਨ ਦਾ ਕੰਮ, ਠੇਕੇਦਾਰੀ ਦਾ ਕੰਮ ਸਾਰਾ ਇਹਨਾਂ ਨੇ ਸਾਂਭ ਲਿਆ ਕੇ। ਆ ਪਿੱਛੇ ਮਹਾਰਾਜ ਦੀ ਵੀਡੀਓ ਕਿਸੇ ਨੇ ਦੇਖੀ ਹੋਣੀ ਕਿ ਸ਼ਾਇਦ ਤੁਸੀਂ, ਦੋ ਸਾਲ ਪਹਿਲਾਂ ਦੀ ਵੀਡੀਓ ਮੇਰੀ, ਸੂਏ ਤੇ ਭਈਏ ਬੈਠੇ ਸੀ, ਉੱਤੇ ਪਸ਼ੂ ਰੱਖ ਲਏ, ਵਿੱਚ ਹੀ ਗੋਹਾ, ਵਿੱਚ ਹੀ ਲੀੜੇ ਧੋਈ ਜਾਣ। ਉਹ ਮੁੰਡੇ ਨੇ ਕਿਹਾ, ਕਹਿੰਦਾ ਯਾਰ ਅਸੀਂ ਪਾਣੀ ਪੀਣਾ, ਤੁਸੀਂ ਗੰਦ ਪਾਈ ਜਾਂਦੇ ਹੋ। ਇੰਨੀ ਗੱਲ ਨੂੰ ਲੈ ਕੇ ਬਾਈ ਪੱਚੀ ਤੀਹ ਭਈਏ ਉਹਦੇ ਦਾਅ ਲੈ ਕੇ ਰਾਤ ਨੂੰ ਘਰੇ ਵੜ ਗਏ। ਸਾਨੂੰ ਪਤਾ ਲੱਗਿਆ ਪਿੰਡੋਂ ਆਏ ਭਈਏ ਦਵੱਲੇ। ਉਹ ਮੁੰਡਿਆਂ ਦੇ ਗਵਾਂਢੀਆਂ ਨੇ, ਘਰਾਂ ਨੇ ਉਹਨਾਂ ਭਈਆਂ ਨੂੰ ਆਪਣੇ ਘਰੇ ਬਿਠਾ ਲਿਆ। ਉਲਟੇ ਸਾਨੂੰ ਕਹਿਣ ਲੱਗ ਗਏ, ਤੁਸੀਂ ਇਹ ਪ੍ਰਵਾਸੀਆਂ ਨੂੰ ਤੰਗ ਕਰਦੇ ਹੋ, ਇਹ ਗਰੀਬ ਹੈ, ਮਜ਼ਦੂਰ ਹੈ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾਈ ਜਾਂਦੇ ਆ। ਗਿਆਰਾਂ ਸੌ ਵੋਟ ਬਣੀ ਆ ਕੁਲਤਾਰ ਸੰਧਵਾਂ ਦੇ ਪਿੰਡ, ਸਪੀਕਰ ਆ ਪੰਜਾਬ ਦਾ। ਆ ਬਠਿੰਡੇ ਕੋਲੇ ਪਿੰਡ ਆ ਸਿਵੀਆਂ, ਗਿੱਲ ਪੱਤੀ, ਇਹਨਾਂ ਪਿੰਡਾਂ 'ਚ ਗਿਆ ਮੈਂ, ਇਹ ਕਹਿੰਦੇ ਬਾਈ ਰੇਹੜੀ ਲਾਉਣੇ ਆ ਬਠਿੰਡੇ ਅਸੀਂ, ਤੇ ਭਈਏ ਬਰਾਬਰ ਰੇਹੜੀ ਨਹੀਂ ਲੱਗਣ ਦਿੰਦੇ। ਸਾਡੇ ਬੰਦਿਆਂ ਨੂੰ ਘੇਰ ਕੇ ਦਾਣਾ ਮੰਡੀਆਂ 'ਚ ਪੱਗਾਂ ਲਾਹੁਣ ਲੱਗ ਗਏ ਭਈਏ, ਟਰੈਕਟਰ ਘੇਰਨ ਲੱਗ ਗਏ। ਆਪਣੇ ਬੰਦੇ ਜੇ ਦੋ ਭਈਆਂ ਦੇ ਖਿਲਾਫ ਹੈ, ਦਸ ਭਈਆਂ ਦੇ ਹੱਕ 'ਚ ਖੜੇ ਹੁੰਦੇ ਆ। ਆ ਵੀਡੀਓ ਸੁਣ ਲਓ ਪਹਿਲਾਂ ਭਈਆਂ ਦੀ। ਲੁਧਿਆਣੇ ਦੀ ਘਟਨਾ, ਸਮਰਾਲੇ ਦੀ, ਲੁਧਿਆਣਾ ਲਾਈਵ ਨਾਂ ਦਾ ਕੋਈ ਪੇਜ ਆ, ਉਹਤੇ ਵੀਡੀਓ ਪਈ ਹੈ, ਸੁਣ ਲਿਓ। ਸ਼ਾਇਦ ਇਹਦੇ ਪੂਰੀ ਸਮਝ ਨਾ ਆਵੇ ਤੁਹਾਨੂੰ ਤੇ ਤੁਸੀਂ ਆਪਣਾ ਮੋਬਾਈਲ ਤੇ ਵੀ ਸੁਣ ਸਕਦੇ ਹੋ, ਲੁਧਿਆਣਾ ਲਾਈਵ ਭਰ ਲਿਓ। ਆ ਦੇਖ ਲਓ ਭਈਆ ਕੀ ਕਹਿੰਦਾ।
पंजाबी बोलता है ना कि भैया लगाओ, पंजाब बचाओ। ये वीडियो वो पंजाबी के घर वाले को हम जानते हैं।
ਭਈਏ ਮੇਰਾ ਬੱਚਾ ਮੇਰੇ ਘਰ ਵਿੱਚ ਸਮੀ ਮੈਂ ਕਰੇ ਕਰੇ ਜਾ ਰਿਹਾ। ਮੈਂ ਕਿਹਾ ਠੀਕ ਕੋਈ ਨਾ, ਸਤਿ ਸ਼੍ਰੀ ਅਕਾਲ ਜੀ, ਮੈਂ ਸਮਝਦਾ ਕੋਈ ਨਹੀਂ।
ਠੀਕ ਹੈ।
ਉਹ ਸਾਹਮਣੇ ਸਾਹਮਣੇ ਨੂੰ ਜਥੇਦਾਰਾ ਜਾਂ ਪੁੱਤੰਦਾ ਸਾਡਾ ਹੁੰਦਾ ਕੀ ਆਏਗਾ।
ਪੰਜਾਬੀ ਭਈਏ
ਸੁਣ ਲਓ, ਉਹ ਕਹਿੰਦਾ ਜਥੇਦਾਰਾ ਤੇਰਾ ਜਿਹੜਾ ਪੁੱਤ ਹੁੰਦਾ ਤੇਰਾ ਨਹੀਂ ਸਾਡਾ ਬਿਹਾਰੀ ਦਾ ਹੁੰਦਾ, ਤੂੰ ਜਾ ਵੜਾ ਕੈਨੇਡਾ, ਅਸੀਂ ਤੇਰੀ ਜਨਾਨੀ ਸਾਂਭ ਲਾਂਗੇ। ਇਹ ਸਮਰਾਲੇ ਦੀ ਘਟਨਾ ਹੈ। ਇੱਥੇ ਬਾਈ ਜਿਹਦੀ ਗਿਣਤੀ ਵੱਧ ਗਈ ਸੁਣਵਾਈ ਵੀ ਉਸੇ ਦੀ ਹੋਣੀ ਹੈ। ਆ ਸਾਰਾ ਜਿੰਨਾ ਗੁਰਦਾਸਪੁਰ ਪਠਾਨਕੋਟ ਦਾ ਏਰੀਆ ਆ, ਜਿੰਨੇ ਗੁੱਜਰ ਜੇ ਨੇ ਆ ਮੱਝਾਂ ਦੀਆਂ ਚਾਰਨ ਵਾਲੇ, ਸਾਰੇ ਪਿੰਡਾਂ ਦੇ ਪਿੰਡ ਇਹਨਾਂ ਨੇ ਆ ਕੇ ਰੋਕ ਲਏ। ਜਿੰਨਾ ਜੀਰਕਪੁਰ ਮੋਹਾਲੀ ਦਾ ਖਰੜ ਦਾ ਏਰੀਆ ਸਾਰਾ ਹਿਮਾਚਲ ਆ ਕੇ ਬਹਿ ਗਿਆ। ਜਿੰਨਾ ਲੁਧਿਆਣਾ ਜਲੰਧਰ ਕਪੂਰਥਲੇ ਦਾ ਏਰੀਆ ਭਈਏ ਆ ਕੇ ਬਹਿ ਆ ਬਹਿ ਗਿਆ, ਬਿਹਾਰ ਯੂਪੀ ਆ ਕੇ। ਤੁਹਾਡੇ ਪਿੰਡ 'ਚ ਵੋਟ ਹੈਗੀ ਬਾਈ ਭਈਏ ਦੀ? ਹੈ ਨਹੀਂ? ਬਣ ਜਾਣਗੀਆਂ। ਹਾਂ, ਜਿਹੜਾ ਵੀ ਨਵਾਂ ਮੈਂਬਰ ਜਾਂ ਸਰਪੰਚ ਚੁਣੋਗੇ ਪੰਚਾਇਤ ਨੂੰ ਹਦਾਇਤ ਕਰ ਦਿਓ ਵੀ ਤੇਰੀ ਹਮਾਇਤ ਤਾਂ ਕਰਾਂਗੇ, ਪਿੰਡ 'ਚ ਭਈਏ ਦੀ ਵੋਟ ਨਹੀਂ ਬਣਨ ਦੇਣੀ। ਸਹਿਮਤ ਹੋ? ਹੈਂ, ਸਾਰੇ ਨਹੀਂ ਸਹਿਮਤ ਲੱਗਦੇ ਮੈਨੂੰ। ਹੈ ਜੀ, ਇਹ ਵੋਟਾਂ ਦੀ ਸਰਪੰਚ ਮੈਂਬਰਾਂ ਨੇ ਬਣਾਉਣੀਆਂ, ਸਾਰਾ ਪਿੰਡ ਉੱਠ ਕੇ ਵਿਰੋਧ ਕਰੋਗੇ ਨਹੀਂ ਬਣਾਉਣਗੇ। ਯਾਦ ਰੱਖੋ, ਜਿਹਦੀ ਗਿਣਤੀ ਵਧ ਗਈ ਸੁਣਵਾਈ ਉਹਦੀ ਹੋਣੀ ਹੈ। ਜਿਹੜਾ ਵੀ ਐਮਪੀ ਖੜਾ ਹੁੰਦਾ ਲੁਧਿਆਣੇ ਦੇ ਵਿੱਚ, ਭੋਜਪੁਰੀ ਗਾਇਕ ਮੰਗਾ ਕੇ ਲਾਉਂਦਾ ਲੁਧਿਆਣੇ 'ਚ ਭਈਆਂ ਨੂੰ ਖੁਸ਼ ਕਰਨ ਲਈ, ਤੇ ਇਹਨਾਂ ਨੂੰ ਖੁਸ਼ ਕਰਨ ਲਈ ਸੁਣਵਾਈ ਉਹਨਾਂ ਦੀ ਹੋਊ, ਵੋਟਾਂ ਲੈਣੀਆਂ ਆਉਣੀਆਂ ਅਗਲੇ ਨੇ, ਸੋਡੀ ਨਹੀਂ ਹੋਣੀ। ਅੱਬਾ ਜਵਾਕ ਕੱਲਾ ਕੱਲਾ ਜੰਮਣ ਲੱਗ ਗਏ ਵੀ ਜ਼ਮੀਨ ਨਾ ਘਟ ਜੇ, ਉਹ ਚੱਕ ਕੇ ਕੈਨੇਡਾ ਅਮਰੀਕਾ ਚਾੜਤਾ ਜਾਂ ਚਿੱਟੇ ਨਾਲ ਮਰ ਜੂ, ਤੇ ਕਬਜ਼ੇ ਭਈਆਂ ਦੀ ਹੋਣੇ ਆ। ਤੁਹਾਡੇ ਪਿੰਡੋਂ ਕਿੰਨੇ ਕੁ ਟੱਪ ਗਏ ਬਾਹਰ ਨੂੰ? ਆ ਖੜ ਜੋ ਵੀਹ ਸਾਲ ਆ ਦੁਆਬੇ 'ਚ ਤਾਂ ਹਾਲ ਹੋਇਆ ਪਿਆ, ਚਾਰ ਬੰਦੇ ਨਹੀਂ ਤੇ ਆਉਂਦੇ ਦੁਆਬੇ 'ਚ ਬੰਦਾ ਫੂਕਣ ਦੇ ਲਈ, ਤੇ ਆਪਣੇ ਵੀਹ ਸਾਲ ਹੋਰ ਹੋ ਜੂ। ਆ ਡੱਲੇ ਪਿੰਡ ਵਗ ਗਿਆ ਮੈਂ, ਉਹ ਬਜ਼ੁਰਗ ਹੀ ਬਜ਼ੁਰਗ ਖੜੇ, ਮੈਂ ਬਾਪੂ ਮੁੰਡਾ ਕੋਈ ਦੀਂਦੇ ਹੀ ਨਹੀਂ। ਕਹਿੰਦੇ ਸ਼ੇਰਾ ਆਹੀ ਦੋ ਕੁ ਰਹਿ ਗਏ, ਇਹ ਵੀ ਜਾਣ ਨੂੰ ਫਿਰਦੇ ਆ, ਬਾਕੀ ਸਾਰੇ ਟੱਪ ਗਏ। ਮੈਂ ਕਿਹਾ ਜੇ ਕੋਈ ਬੁੜਾ ਮਰ ਗਿਆ ਕਿਵੇਂ ਲਿਜਾਉਂਗੇ ਚੱਕ ਕੇ ਸਿਵਿਆਂ 'ਚ? ਉਹ ਕਹਿੰਦੇ ਕੰਮ ਨਿਬੇੜੀ ਖੜੇ ਆ। ਮੈਂ ਕਿਵੇਂ? ਰੇਹੜੀ ਬਣਾ ਲਈ, ਕਹਿੰਦੇ ਜਿੱਦੇ ਮਰਿਆ ਲੱਦ ਕੇ ਲੈ ਜਾ ਕਰਾਂਗੇ। ਇਹ ਹਾਲਾਤ ਨੇ ਪੰਜਾਬ ਦੇ ਬਣਨੇ। ਦੇਖੋ ਦੇਖ ਰੀਸੋ ਰੀਸ, ਮਾਮੇ ਦਾ ਮੁੰਡਾ ਗਿਆ, ਭੂਆ ਦਾ ਕੁੜੀ ਗਈ, ਤਾਏ ਦਾ ਮੁੰਡਾ ਗਿਆ, ਚਾਚੇ ਦੀ ਕੁੜੀ ਗਈ, ਸਾਡੇ ਐਂ ਭੱਜੀ ਜਾਂਦੇ ਆ।
ਮੈਨੂੰ ਐ ਦੱਸੋ ਬਾਈ, ਸੋਡੀ ਰੀਸ ਕੌਣ ਕਰ ਲੂਗਾ? ਕਰ ਲੂ ਕੋਈ? ਪੂਰੀ ਦੁਨੀਆ 'ਚ ਨਹੀਂ ਕਰ ਸਕਦਾ ਤੁਹਾਡੀ ਰੀਸ। ਆ ਹੁਣ ਤੁਸੀਂ ਕਣਕ ਵੱਢ ਲਓਗੇ, ਢੋਲਾਂ 'ਚ ਪਾ ਲਓਗੇ, ਸਾਰਾ ਸਾਲ ਨਾ ਡੱਕਾ ਦੂਹਰਾ ਕਰਿਓ, ਭੁੱਖੇ ਨਹੀਂ ਮਰਦੇ। ਕੈਨੇਡਾ ਅਮਰੀਕਾ ਵਗ ਜਿਓ, ਜੇ ਦੋ ਦਿਨ ਕੰਮ ਤੇ ਨਾ ਗਏ, ਤੀਜੇ ਦਿਨ ਭੁੱਖੇ ਮਰੋਗੇ। ਇੱਥੇ ਇੱਕ ਬੰਦਾ ਕਮਾਉਂਦਾ ਹੁੰਦਾ ਘਰ ਦੇ ਵਿੱਚ, ਪੰਜ ਮੈਂਬਰ ਸੱਤ ਅੱਠ ਦਸ ਪੰਦਰਾਂ ਖਾਣ ਵਾਲੇ ਹੁੰਦੇ ਆ। ਤੇ ਬਾਹਰ ਜੇ ਪੰਜ ਗਏ ਪੰਜ ਨੂੰ ਕੰਮ ਕਰਨਾ ਪਊ, ਦਸਾਂ ਦਸ ਨੂੰ ਕਰਨਾ ਪਊ। ਇਹ ਥੋੜੀ ਹੈ ਵੀ ਇੱਕ ਕਮਾਊ ਦੂਜੇ ਬੈਠੇ ਖਾਈ ਜਾਣਗੇ। ਸਾਡੇ ਮੁੰਡੇ ਕਹਿੰਦੇ ਕੰਮ ਹੀ ਹੈ ਨਹੀਂ ਇੱਥੇ। ਉਹ ਭਈਏ ਯੂਪੀ ਬਿਹਾਰ ਤੋਂ ਟਿਕਟ ਲੈ ਕੇ ਆਉਂਦੇ ਆ ਕੱਲੀ ਦਿਹਾੜੀ ਦੇ ਸਿਰ ਤੇ, ਕੱਲੀ ਦਿਹਾੜੀ ਕਰਕੇ। ਲੁਧਿਆਣੇ ਵਰਗੇ ਸ਼ਹਿਰ ਜਿੱਥੇ ਇੱਕ ਗਾਜ ਕਈ ਕਈ ਲੱਖਾਂ ਦਾ, ਉੱਥੇ ਪਲਾਟ ਲੈ ਕੇ ਕੋਠੀਆਂ ਪਾ ਕੇ ਜ਼ਮੀਨਾਂ ਲੈ ਕੇ ਹਜ਼ਾਰ ਰੁਪਏ ਗਜ ਦਾ ਰੇਟ ਆ। ਸਾਰੀ ਕਲੋਨੀ ਭੰਗਾਂ ਨੇ ਖਰੀਦ ਲਈ। ਆਪਣੇ ਕਹਿੰਦੇ ਕੰਮ ਹੀ ਹੈ ਨਹੀਂ ਇੱਥੇ। ਸਾਡੇ ਮੁੰਡੇ ਇੱਥੇ ਕਹਿੰਦੇ ਆ ਬੇਬੇ ਨੂੰ ਤੜਕੇ ਵੀ ਚਾਹ ਸਾਡੇ ਮੂੰਹ ਨੂੰ ਲਾ ਦੇ ਮੰਜੇ ਤੇ ਪਿਆਂ ਨੂੰ ਕੱਪ, ਤੇ ਉੱਥੇ ਅਲਾਰਮ ਲਾ ਕੇ ਸੌਂਦੇ ਆ ਵੀ ਤੜਕੇ ਉੱਠ ਕੇ ਕੰਮ ਤੇ ਜਾਣਾ। ਉੱਥੇ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਕੰਮ ਕਰਦੇ ਹੋ, ਇੱਥੇ ਚਾਰ ਘੰਟੇ ਕਰਕੇ ਵੀ ਨਹੀਂ ਬਚਦੇ। ਇਹ ਹਾਲਾਤ ਨੇ ਸਾਡੇ। ਸੋ ਬੇਨਤੀ ਆ ਪਿੰਡ ਵਾਲੋ ਵੀ ਇਹ ਮਤਾ ਜ਼ਰੂਰ ਪਵਾਇਓ ਵੀ ਪਿੰਡਾਂ ਦੇ ਅੰਦਰ ਭਈਏ ਦੀ ਵੋਟ ਨਹੀਂ ਬਣਨੀ ਚਾਹੀਦੀ। ਸਿਵੇ ਤੇ ਗੁਰੂ ਘਰ ਕਿੰਨੇ ਆ ਪਿੰਡ 'ਚ? ਬੰਦਾ ਇਕੱਠੇ ਹੀ ਫੂਕਦੇ ਹੋ? ਨਹੀਂ, ਚੰਗੀ ਗੱਲ ਆ ਕਿ ਅਸੀਂ ਗੁਰੂ ਘਰ ਤੇ ਸਿਵੇ ਇਕੱਠੇ ਰੱਖ ਰਹੇ ਆ। ਸਾਡਾ ਹਰ ਪਿੰਡ 'ਚ ਬਾਈ ਇਹੀ ਹੋਕਾ ਹੈ ਕਿ ਗੁਰੂ ਘਰ ਤੇ ਸਿਵੇ ਇਕੱਠੇ ਕਰੋ। ਆ ਮੈਂ ਠੂਠਿਆਂ ਵਾਲੀ ਪਿੰਡ ਗਿਆ ਬਾਈ, ਮੈਂ ਸਿਵੇ ਪੁੱਛਿਆ, ਕਹਿੰਦੇ ਦੋ ਹੈ। ਮੈਂ ਇਕੱਠੇ ਕਰ ਲਓ, ਕਹਿੰਦੇ ਬਾਈ ਨਹੀਂ, ਸਾਡੇ ਤਾਂ ਦੂਜੇ ਸਿਵਿਆਂ 'ਚ ਦੂਜਿਆਂ ਨੂੰ ਬੰਦਾ ਨਹੀਂ ਫੂਕਣ ਦਿੰਦੇ। ਯਾਰ ਸਾਡੇ ਤਾਂ ਗੁਰੂਆਂ ਨੇ ਫਿਰ ਸੈਂਕੜੇ ਸਾਲ ਪਹਿਲਾਂ ਇੱਥੇ ਆ ਕੇ ਜਾਤਾਂ ਪਾਤਾਂ ਖਤਮ ਕੀਤੀਆਂ, ਊਚ ਨੀਚ ਭੇਦ ਭਾਵ ਮਿਟਾਏ ਨੇ। ਅਸੀਂ ਸਾਡੇ ਗੁਰੂਆਂ ਦੀ ਸੈਂਕੜੇ ਸਾਲ ਪਹਿਲਾਂ ਦੀ ਕਹੀ ਹੋਈ ਗੱਲ ਨੂੰ ਅੱਜ ਤੱਕ ਨਹੀਂ ਆਪਾਂ ਉਹ ਤੇ ਖਰੇ ਉਤਰ ਸਕੇ। ਅਸੀਂ ਚਾਰ ਚਾਰ ਪਿੰਡਾਂ 'ਚ ਗੁਰੂ ਘਰ ਬਣਾ ਲਏ, ਚਾਰ ਚਾਰ ਸਿਵੇ ਬਣਾ ਲਏ। ਕਹਿੰਦੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ। ਜੇ ਬੰਦਾ ਹੀ ਨਹੀਂ ਇਕੱਠਾ ਫੂਕ ਸਕਦੇ ਤੇ ਇਕੱਠੇ ਹੋ ਕੇ ਲੜ ਕਿੱਥੋਂ ਪਾਵੋਗੇ? ਆਹ ਹਾਲਾਤ ਆ ਸਾਡੇ ਲੋਕਾਂ ਦੇ। ਪਰ ਚੰਗੀ ਗੱਲ ਆ, ਮੈਂ ਕਹਿੰਦਾ ਸਾਥ ਦੇਣਾ ਚਾਹੀਦਾ ਬਾਈ। ਹੋਰ ਪਿਰਤ ਪਾਓ ਪਿੰਡਾਂ ਦੇ ਵਿੱਚ, ਇਹ ਰੀਤ ਸ਼ੁਰੂ ਕਰੋ ਪਿੰਡਾਂ 'ਚ ਕਿ ਸੰਗਰਾਂਦ ਵਾਲੇ ਦਿਨ ਆਪਾਂ ਗੁਰੂ ਘਰ ਇਕੱਠੇ ਹੁੰਨੇ ਆ, ਸੌ ਰੁਪਿਆ ਹਰ ਘਰ ਕੱਢ ਲਿਆ ਕਰੋ।
ਕੋਈ ਪਿੰਡ ਦਾ ਗਰੀਬ ਬੰਦਾ ਬਿਨਾਂ ਇਲਾਜ ਤੋਂ ਮਰਦਾ, ਉਹਦੀ ਮਦਦ ਕਰੋ। ਬਿਨਾਂ ਘਰ ਤੋਂ ਬੈਠਾ, ਉਹਦੀ ਮਦਦ ਕਰੋ। ਫਿਰ ਆਪਾਂ ਕਹਿੰਦੇ ਸਾਡੇ ਬੰਦੇ ਦੂਜੇ ਧਰਮਾਂ 'ਚ ਵਗ ਗਏ, ਸਾਡੇ ਬੰਦੇ ਡੇਰਿਆਂ ਵੱਲ ਹੋ ਗਏ। ਜਦੋਂ ਆਪਾਂ ਆਪਣੇ ਬੰਦੇ ਦੀ ਬਾਂਹ ਨਹੀਂ ਫੜਨੀ ਬਈ, ਉਹ ਬੰਦੇ ਨੇ ਕਿਤੇ ਨਾ ਕਿਤੇ ਜਾਣਾ ਹੀ ਹੁੰਦਾ। ਨਾਲੇ ਇਹ ਉਹ ਲੋਕ ਨੇ ਬਾਈ ਜਿਹੜੇ ਸਾਡੇ ਨਾਲ ਖੜ ਕੇ ਜੰਗਾਂ ਯੁੱਧਾਂ 'ਚ ਬਰਾਬਰ ਲੜੇ ਆ, ਸਾਡੇ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਨੇ, ਇੱਜ਼ਤਾਂ ਅਣਖਾਂ ਦੇ ਰਖਵਾਲੇ ਰਹੇ ਨੇ, ਭਾਈ ਜੀਵਨ ਭਾਈ ਜੈਤਿਆਂ ਦੇ ਵਾਰਸ। ਅਸੀਂ ਕਹਿੰਦੇ ਹਾਂ ਪੰਜਾਬ ਬਚਾਓ। ਪੰਜਾਬ ਤਾਂ ਬਚੂ ਜੇ ਪਿੰਡ ਬਚਣਗੇ, ਪਿੰਡ ਤਾਂ ਬਚਣਗੇ ਜੇ ਪਿੰਡਾਂ ਦਾ ਭਾਈਚਾਰਾ ਕਾਇਮ ਹੋਊ, ਤੇ ਭਾਈਚਾਰਾ ਤਾਂ ਕਾਇਮ ਹੋਊ ਜੇ ਅਸੀਂ ਆਪਣੇ ਗਰੀਬ ਗੁਰਬੇ ਨਾਲ ਖੜਾਂਗੇ ਬਾਈ। ਪਾਣੀ ਕਿੰਨਾ ਕੁ ਲਾਉਂਦੇ ਹੋ ਬਾਈ ਨਹਿਰੀ?
ਆਏ ਨਹੀਂ ਸਾਲ ਹੋ ਗਏ।
ਹੈਂ?
ਸਾਲ ਹੋ ਗਿਆ ਹੁਣ ਤਾਂ ਆਏ ਨਹੀਂ।
ਲੋੜ ਹੀ ਨਹੀਂ ਲਿਆਉਣ ਦੀ, ਥੱਲਿਓਂ ਚੱਕ ਦਿਓ ਜਿਹੜਾ ਰਹਿ ਗਿਆ। ਤੁਹਾਡੇ ਕੋਲ ਵੀਹ ਸਾਲ ਦਾ ਪਾਣੀ ਆ, ਨਿਬੇੜ ਦਿਓ। ਮਿਲਣ ਵਾਲੀ ਚੀਜ਼ ਦਾ ਮੁੱਲ ਹਰਜਾਨਾ ਕਈ ਗੁਣਾ ਜ਼ਿਆਦਾ ਤਾਰਨਾ ਪੈਂਦਾ। ਜਿਹੜੀ ਬਿਜਲੀ ਮੁਫਤ ਮਿਲ ਗਈ ਨਾ, ਮੋਟਰਾਂ ਦੇ ਬਿੱਲ ਮਾਫ ਹੋ ਗਏ, ਪਾਣੀ ਮੁਕਾ ਕੇ ਤਾਰੋਗੇ।
ਬਾਈ ਆ ਬਾਈ ਛੜੀ ਗੱਲ।
ਨਹਿਰੀ ਪਾਣੀ ਛੱਡਤਾ ਤੁਸੀਂ, ਪੰਦਰਾਂ ਹਜ਼ਾਰ ਖਾਲ ਵਾਹ ਕੇ ਵਿੱਚ ਹੀ ਰਲਾ ਲਿਆ ਪੰਜਾਬ ਦੇ ਲੋਕਾਂ ਨੇ।
ਪਹਿਲੇ ਬਾਈ ਵੀਹ ਪਰਸੈਂਟ ਆਉਂਦਾ ਪੰਜਾਬ ਨੂੰ ਪਾਣੀ, ਪੰਜਾਬ ਕੋਲੇ ਪਾਣੀ ਰਹੂਗਾ ਕਿੱਥੇ?
ਉਹ ਬਾਈ ਦੇਤਾ, ਤਿੰਨ ਨਹਿਰਾਂ ਜਾਂਦੀਆਂ ਸਾਡੀਆਂ, ਇੰਦਰਾ ਗਾਂਧੀ ਨਹਿਰ, ਰਾਜਸਥਾਨ ਫੀਡਰ ਗੰਗ ਨਾਲ, ਉਹ ਨੱਕੋ ਨੱਕ ਭਰੀਆਂ ਜਾਂਦੀਆਂ ਰਾਜਸਥਾਨ ਨੂੰ। ਇੱਕ ਨਹੀਂ ਡੇਢ ਦਰਿਆ, ਡੇਢ ਦਰਿਆ ਪਾ ਕੇ ਲੈ ਗਏ ਰਾਜਸਥਾਨ ਨੂੰ ਨਹਿਰਾਂ 'ਚ। ਕਿਉਂ? ਆਪਾਂ ਮੰਗ ਛੱਡਤੀ ਵੀ ਕਿਹੜਾ ਖਾਲ ਘੜੂਗਾ, ਕਿਹੜਾ ਪਾਣੀ ਪੁ- ਵੱਢੂਗਾ, ਜਾ ਕੇ ਰਾਤ ਨੂੰ ਬਾਰੀ ਲਾਊ। ਆਟੋਮੈਟਿਕ ਲਾਇਆ, ਘਰੇ ਆ ਗਏ। ਹਰ ਸਾਲ ਟੋਟਾ ਪਾ ਦਿੰਨੋ ਥੱਲੇ ਮੋਟਰਾਂ 'ਚ। ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ 'ਚ ਵਗ ਗਏ। ਰੋਪੜ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿਹਦੇ ਪ- ਬਿਲਕੁਲ ਪਾਣੀ ਹੇਠੋਂ ਮੁੱਕ ਗਿਆ ਇੱਕ ਪਿੰਡ 'ਚੋਂ। ਮੈਂ ਵੀਹ ਸੌ ਬਾਰਾਂ 'ਚ ਕਿਹਾ ਸੀ, YouTube ਤੇ ਮੇਰੀ ਵੀਡੀਓ ਪਈ ਆ, ਚੱਕ ਕੇ ਸੁਣ ਲਓ, ਬਾਰਾਂ ਸਾਲ ਪਹਿਲਾਂ ਕਿਹਾ ਸੀ ਪਾਣੀ ਮੁੱਕ ਜਾਣਾ। ਲੋਕਾਂ ਨੇ ਇੱਕ ਮਖੌਲ ਕੀਤਾ, ਪਾਣੀ ਕਿਵੇਂ ਮੁੱਕ ਜੂ? ਵੀਹ ਸੌ ਇੱਕੀ ਦੇ ਵਿੱਚ ਯੂਐਨਓ ਦੀਆਂ, ਵਰਲਡ ਬੈਂਕ ਦੀਆਂ, ਯੂਨੀਵਰਸਿਟੀ ਦੀਆਂ ਟੀਮਾਂ ਆਈਆਂ ਇੱਥੇ, ਸਰਵੇ ਕਰਕੇ ਖੋਜ ਕੀਤੀ, ਰਿਪੋਰਟ ਪੇਸ਼ ਕੀਤੀ ਕਿ ਪੰਜਾਬ ਕੋਲ ਵੀਹ ਸਾਲ ਦਾ ਪਾਣੀ ਬਚਿਆ। ਕੀ ਤੁਹਾਡੀਆਂ ਨਸਲਾਂ ਆਉਣ ਵਾਲੀਆਂ ਇਹ ਧਰਤੀ ਦੇ ਫੱਕੇ ਮਾਰਨਗੀਆਂ, ਰੇਤਾ ਖਾਣਗੀਆਂ, ਇੱਟਾਂ ਚੱਬਣਗੀਆਂ, ਲੋਹਾ ਖਾਣਗੀਆਂ? ਇੰਨੇ ਬੰਦੇ ਬੈਠੇ ਹੋ, ਕਦੇ ਕਿਸੇ ਬੰਦੇ ਨੇ ਸੋਚਿਆ ਵੀ ਜਿਹੜੀਆਂ ਨਸਲਾਂ ਦੀ ਖਾਤਰ, ਜਿਹੜੇ ਜਵਾਕਾਂ ਦੀ ਖਾਤਰ ਅਸੀਂ ਦਿਨ ਰਾਤ ਖੱਪਦੇ ਆਂ, ਮਰਦੇ ਆਂ, ਵੀ ਚੰਗੀਆਂ ਵਧੀਆ ਜਾਇਦਾਦਾਂ ਜੋੜ ਦਈਏ ਜਵਾਕਾਂ ਨੂੰ, ਚੰਗਾ ਜ਼ਮੀਨ ਬਣਾ ਕੇ ਦੇ ਜੀਏ, ਚੰਗੇ ਪੈਸੇ ਜੋੜ ਜੀਏ, ਸਾਡੇ ਜਵਾਕ ਚੰਗੀ ਰੋਟੀ ਖਾਣ, ਉਹਨਾਂ ਨਸਲਾਂ, ਉਹਨਾਂ ਜਵਾਕਾਂ ਲਈ ਪਾਣੀ ਕਿੰਨੇ ਚਿਰ ਦਾ ਛੱਡ ਕੇ ਜਾਓਗੇ, ਸੋਚਿਆ? ਅੱਜ ਆਵੜੋ ਰਾਜਸਥਾਨ ਕਦੇ।
ਸਰਕਾਰ ਜਿਹੜੀ ਸਰਕਾਰ ਸਰਕਾਰ ਨਹੀਂ ਮੰਨਦੀ ਕੋਈ ਚੀਜ਼।
ਹੁਣ ਤੁਸੀਂ ਕਿਵੇਂ ਸੋਚਦੇ ਹੋ ਵੀ ਦੱਸਦਾ ਆਜੋ। ਰਾਜਸਥਾਨ ਵਗ ਜਾਓ ਬਾਈ, ਰਾਜਸਥਾਨ ਵਗ ਜਾਓ, ਚਾਰ ਚਾਰ ਪੰਜ ਪੰਜ ਤੌੜੇ ਵੀਹ ਵੀਹ ਤੀਹ ਤੀਹ ਮੀਲ ਤੋਂ ਦੂਰ ਬੁੜੀਆਂ ਚੱਕ ਕੇ ਲਿਆਉਂਦੀਆਂ, ਚਾਰ ਚਾਰ ਤੌੜੇ ਘਰ 'ਚ। ਉਹੀ ਪਾਣੀ ਪੀਂਦੇ ਐ, ਚਾਰ ਤੌੜੇ ਉਸੇ ਨਾਲ ਆਟਾ ਗੁੰਨਦੇ ਐ, ਦਾਲਾਂ ਸਬਜ਼ੀਆਂ ਬਣਾਉਂਦੇ ਐ, ਉਸੇ ਨਾਲ ਲੀੜੇ ਧੋਂਦੇ ਐ, ਉਹੀ ਲੀਰ ਜੀ ਗਿੱਲੀ ਕਰਕੇ ਪਿੰਡੇ ਤੇ ਮਾਰ ਲੈਂਦੇ ਐ। ਤੇ ਸਾਡੇ ਮੀਟਰਾਂ ਤੇ ਕੁੰਡੀ ਲੱਗੀ ਹੁੰਦੀ ਐ, ਘਰੇ ਇੱਕ ਦੀ, ਡੇਢ ਦੀ, ਦੋ ਦੀ ਮੋਟਰ ਹੁੰਦੀ ਐ। ਆ ਸਾਡੀਆਂ ਬੇਬੇ ਬੈਠੀਆਂ, ਭੈਣਾਂ ਬੈਠੀਆਂ, ਇਹ ਬੌਕਰ ਨਹੀਂ ਚੱਕਦੀਆਂ ਐਪ ਐ, ਵਿੱਚ ਹੀ ਗੋਹਾ ਨਾਲੀ ਦੇ ਵਿੱਚ ਹੀ ਤੂੜੀ, ਵਿੱਚ ਹੀ ਕੱਖ ਛੱਪੜ ਚ ਐ ਜਾਂਦਾ। ਸਾਨੂੰ ਯਾਰ ਕਦਰ ਹੀ ਹੈ ਨਹੀਂ ਪਾਣੀ ਦੀ। ਬੂੰਦ ਬੂੰਦ ਦੱਸੋਗੇ ਬਈ ਗੱਲ ਸਾਡੇ ਗੁਰਾਂ ਨੇ ਪਾਣੀ ਨੂੰ ਪਿਓ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਪਾਣੀ ਧਰਤੀ ਮਾਂ ਬੰਜਰ ਰਹੋਗੇ ਰਹੋਗੇ ਨਹੀਂ, ਅਸੀਂ ਕਰਕੇ ਵਿਚਾਰ ਪਾਣੀ ਹੁੰਦਾ ਹੈਗਾ ਹੈ ਰੱਖੋਗੇ? ਦੇਖ ਲੈਨੇ ਆ ਵੀ ਰੱਖੀ ਵੀ ਹੈ। ਆ ਖੜਾ ਦੇਖ ਲੈਨੇ। ਕਿੱਥੇ ਪੜਦਾ ਪੁੱਤ ਓਏ? ਹੈਂ, ਕਿੱਥੇ ਪੜਦਾ?
ਮੰਮੀ।
ਮੀਏ ਕਿਹੜੀ ਕਲਾਸ ਚ?
ਦਸਵੀਂ ਚ।
ਦਸਵੀਂ ਚ। ਪੰਜਾਬੀ ਦੀਆਂ ਲਗਾ ਮਾਤਰਾ ਕਿੰਨੀਆਂ ਹੁੰਦੀਆਂ? ਲੈ ਬਾਪੂ ਬਚ ਗਈ ਆ, ਬਚ ਗਈ। ਤੂੰ ਕਿੱਥੇ ਪੜਦਾ?
ਇੱਥੇ।
ਕਿਹੜੇ ਸਕੂਲ ਚ?
ਮੀ।
ਮੀਏ ਕਿਹੜੀ ਕਲਾਸ ਚ?
ਪੰਜ ਛੇਵੀਂ ਚ।
ਛੇਵੀਂ ਚ ਹੋ ਗਿਆ। ਉਨਾਨਵੇਂ ਕਿੰਨੇ ਹੁੰਦੇ ਆ? ਲੈ ਬਾਪੂ ਬਚ ਗਈ ਬੋਲੀ ਤਾਂ। ਇਹਦਾ ਮਤਲਬ ਜਿਹੜੀ ਵੀ ਕੰਪਨੀ, ਜਿਹੜੀ ਵੀ ਏਜੰਸੀ ਨੇ ਖੋਜ ਕਰਕੇ ਰਿਪੋਰਟ ਦਿੱਤੀ ਆ ਵੀ ਤੁਹਾਡੀ ਬੋਲੀ ਪਝੱਤਰ ਸਾਲ ਚ ਮਰ ਜਾਣੀ ਆ, ਉਹ ਸਾਡੇ ਸਾਹਮਣੇ ਜਿਉਂਦੀ ਜਾਗਦੀ ਉਦਾਹਰਨ ਖੜੀ ਹੈ। ਜੇ ਊੜੇ ਮਰ ਗਏ, ਪਹਾੜੇ ਮਰ ਗਏ, ਏਕੇ ਦੂਏ ਮਰ ਗਏ, ਲਗਾ ਮਾਤਰਾ ਮਰ ਗਈਆਂ, ਵਿਆਕਰਨ ਮਰ ਗਏ, ਜਿਉਂਦੇ ਜੂੜੇ ਵੀ ਨਹੀਂ ਰਹਿਣੇ, ਦਸਤਾਰਾਂ ਵੀ ਨਹੀਂ ਰਹਿਣੀਆਂ, ਪਛਾਣਾਂ ਵੀ ਨਹੀਂ ਰਹਿਣੀਆਂ, ਵਜੂਦ ਵੀ ਨਹੀਂ ਰਹਿਣਾ, ਨਾ ਇਤਿਹਾਸ ਬਚੇ, ਨਾ ਵਿਰਸਾ ਬਚੇ, ਨਾ ਗੀਤ ਸੰਗੀਤ ਜਿਉਂਦੇ ਰਹਿਣੇ ਆ, ਨਾ ਕਿੱਸੇ ਕਹਾਣੀਆਂ ਬਚਣੀਆਂ ਨੇ। ਇਹ ਬੋਲੀਆਂ ਨਾਲ ਜਿਉਂਦੇ ਹੁੰਦੇ ਆ ਬਾਈ। ਜਿੱਦੇ ਮਰ ਗਈਆਂ, ਪੂਰੀ ਦੁਨੀਆ ਦੇ ਵਿੱਚੋਂ ਨਾਮੋ ਨਿਸ਼ਾਨ ਮਿਟ ਜਾਣਾ ਤੁਹਾਡਾ। ਕੌਮਾਂ ਬੋਲੀਆਂ ਨਾਲ ਜਿਉਂਦੀਆਂ। ਸਾਡਾ ਦਿਮਾਗ ਨਹੀਂ ਘੁੰਮਿਆ, ਪਰਚੇ ਪਵਾ ਕੇ ਤੁਰੇ ਫਿਰਦੇ ਆ। ਅੱਜ ਵੀ ਤਰੀਕਾਂ ਭੁਗਤਦੇ, ਅੱਜ ਵੀ ਲੜਦੇ ਆ ਵੀ ਸ਼ਾਇਦ ਲੋਕਾਂ ਨੂੰ ਸਮਝ ਆ ਜੇ। ਮੈਂ ਇਸੇ ਕਰਕੇ ਬੰਗਾਲ ਗਿਆ, ਵੀਡੀਓ ਬਣਾ ਬਣਾ ਪਾਈਆਂ ਬੰਗਾਲ ਚੋਂ। ਸਾਰਾ ਦੱਖਣ ਭਾਰਤ ਘੁੰਮਿਆ ਮੈਂ, ਕੇਰਲਾ, ਕਰਨਾਟਕਾ, ਤਾਮਿਲਨਾਡੂ, ਆਂਧਰਾ, ਤੇਲੰਗਾਨਾ। ਯੂਨੀਵਰਸਿਟੀਆਂ 'ਚ ਗਏ, ਉੱਥੇ ਸਕੂਲਾਂ 'ਚ ਗਏ, ਬੈਂਕਾਂ 'ਚ ਗਏ, ਕਚਹਿਰੀਆਂ 'ਚ ਗਏ, ਪ੍ਰੋਫੈਸਰਾਂ ਨੂੰ ਮਿਲੇ, ਵਕੀਲਾਂ ਨੂੰ ਮਿਲੇ, ਉਹਨਾਂ ਦੇ ਦਫ਼ਤਰਾਂ ਦੇ ਬੋਰਡ ਦੇਖੇ, ਸੜਕਾਂ ਦੇ ਬੋਰਡ ਦੇਖੇ, ਬੱਸਾਂ ਦੇ ਬੋਰਡ ਦੇਖੇ, ਕਚਹਿਰੀਆਂ ਦੇ ਬੋਰਡ ਦੇਖੇ। ਕਿਸੇ ਵੀ ਬੋਰਡ ਦੇ ਉੱਤੇ ਉੱਤੇ ਜਾਂ ਥੱਲੇ ਦੂਜੀ ਪੰਜਾਬੀ, ਦੂਜੀ ਤੀਜੀ ਬੋਲੀ ਹੈ ਹੀ ਨਹੀਂ ਬਾਈ। ਬੰਗਾਲ 'ਚ ਬੰਗਲਾ ਬੋਲੀ ਹੈ, ਕੇਰਲਾ 'ਚ ਮਲਿਆਲਮ ਬੋਲੀ ਹੈ, ਕਰਨਾਟਕਾ 'ਚ ਕੰਨੜ ਬੋਲੀ ਹੈ, ਤਾਮਿਲਨਾਡੂ ਤਾਮਿਲ ਹੈ, ਆਂਧਰਾ ਤੇਲੰਗਾਨਾ ਦੇ ਵਿੱਚ ਤੇਲਗੂ ਬੋਲੀ ਹੈ। ਉਹਨਾਂ ਦਫ਼ਤਰਾਂ ਦਾ ਕੰਮ, ਕਚਹਿਰੀਆਂ ਦਾ ਕੰਮ ਉਹਨਾਂ ਦੀ ਆਪਣੀ ਬੋਲੀ 'ਚ ਹੁੰਦਾ ਹੈ। ਉਹ ਲੋਕ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਆਪਣੀ ਬੋਲੀ ਨੂੰ। ਇੱਕ ਵਾਰੀ ਮੋਦੀ ਵਗ ਗਿਆ ਤਾਮਿਲਨਾਡੂ, ਮੋਦੀ ਬੈਠਾ ਸਟੇਜ ਤੇ, ਐਮ ਕੇ ਸਟਾਲਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਬੋਲਿਆ, ਕਹਿੰਦਾ ਮੋਦੀ ਸਾਹਿਬ ਸਾਡੀ ਮਾਂ ਬੋਲੀ ਤਾਮਿਲ ਹੈ, ਸਾਨੂੰ ਆਪਣੀ ਬੋਲੀ ਆਪਣੀ ਜਾਨ ਤੋਂ ਜ਼ਿਆਦਾ ਪਿਆਰੀ ਹੈ, ਸਾਡੇ ਉੱਤੇ ਜਬਰੀ ਹਿੰਦੀ ਨਾ ਥੋਪੋ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਹੁੰਦਾ ਜਿਹੜੀਆਂ ਕੌਮਾਂ ਜਾਗਦੀਆਂ ਤੇ ਦੁਨੀਆ ਤੇ ਜਾਗਦੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ, ਜਿਹੜੀਆਂ ਸਾਡੇ ਵਾਂਗੂ ਲੰਮੀਆਂ ਤਾਣ ਕੇ ਸੌਂ ਜਾਂਦੀਆਂ, ਉਹ ਕੌਮਾਂ ਮਰ ਮਿਟ ਜਾਂਦੀਆਂ ਨੇ। ਇਹ ਥਾਲੀ 'ਚ ਪਈ ਰੋਟੀ ਨਹੀਂ ਵੀ ਬੁਰਕੀ ਤੋੜੀ ਮੂੰਹ 'ਚ ਪਾ ਲਓਗੇ, ਜਿੱਦੇ ਮਰ ਗਈ ਨਾ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਲਿਆ ਕੇ ਕਿਸੇ ਬੰਦੇ ਦੇ ਕਦਮਾਂ 'ਚ ਰੱਖ ਦਿਓ ਕਿ ਸਾਡੀ ਬੋਲੀ ਮੋੜ ਦੇ, ਜਿਉਂਦੀ ਕਰ ਦੇ, ਇਹ ਜਿਉਂਦੀ ਨਹੀਂ ਹੋਣੀ ਬਾਈ। ਕਸੂਰ ਕਿਹਦਾ, ਬੱਚਿਆਂ ਦਾ ਨਹੀਂ। ਇੰਨੇ ਬੰਦੇ ਬੈਠੇ ਹੋ ਪਿੰਡ ਵਾਲਿਓ, ਕੋਈ ਬਾਂਹ ਖੜੀ ਕਰਕੇ ਕਹਿ ਦੇ ਕਿ ਮੈਂ ਘਰੇ ਆਏ ਜਵਾਕ ਦੀ ਕਾਪੀ ਖੋਲੀ ਹੈ, ਮੈਂ ਕਿਤਾਬ ਖੋਲੀ ਹੈ, ਮੈਂ ਦੇਖਿਆ ਕੀ ਪੜ੍ਹਾਉਂਦੇ ਆ, ਕਿਹੜਾ ਇਤਿਹਾਸ ਪੜ੍ਹਾਉਂਦੇ ਆ, ਕੀ ਲਿਖਾਉਂਦੇ ਆ, ਕੀ ਸਿਖਾਉਂਦੇ ਆ। ਕੋਈ ਸਕੂਲ 'ਚ ਗਿਆ ਹੋਵੇ ਪੁੱਛਣ ਵੀ ਸਾਡੇ ਜਵਾਕ ਨੂੰ ਏਕੇ ਦੂਏ ਪਹਾੜੇ ਊੜੇ ਆੜੇ ਵਿਆਕਰਨ ਲਗਾ ਮਾਤਰਾ ਕਿਉਂ ਨਹੀਂ ਆਉਂਦੀਆਂ?